ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਕਣਕ ਨੂੰ ਪਾਣੀ ਦੀ। ਹੁਣ ਗੱਲ ਇਹ ਚੱਲੀ ਜਾਂਦੀ ਹੈ ਵੀ ਮੌਸਮ ਖਰਾਬ ਹੋਣਾ, ਮੀਂਹ ਪੈਣਾ, ਇਹ ਮੀਂਹ ਦਾ ਪੱਕਾ ਪਤਾ ਨਹੀਂ। ਅਤੇ ਇਹ ਤੋਂ ਪਹਿਲਾਂ ਵੀ ਚਰਚਾ ਆਈ ਸੀ ਮੀਂਹ ਦੀ ਵੀ ਮੀਂਹ ਪੈਣਾ ਮੀਂਹ ਪੈਣਾ, ਉਦੋਂ ਵੀ ਕੋਈ ਮੀਂਹ ਨਹੀਂ ਪਿਆ। ਉਦੋਂ ਪਹਿਲਾਂ ਪਿਆ ਸੀਗਾ ਅਤੇ ਪਾਣੀ ਕਣਕਾਂ ਨੂੰ ਇੱਕ ਹੀ ਲੱਗਿਆ। ਅਤੇ ਹੁਣ ਕਣਕਾਂ ਨੂੰ ਪਾਣੀ ਲੱਗੇ ਨੂੰ ਬਹੁਤ ਟਾਈਮ ਹੋ ਗਿਆ। ਬਾਕੀ ਹੁਣ ਪਾਣੀ ਦੀ ਸਭ ਤੋਂ ਜ਼ਿਆਦਾ ਲੋੜ ਆ। ਅਤੇ ਕਰਦੇ ਹਾਂ ਆਪਾਂ ਪਾਣੀ ਬਾਰੇ ਗੱਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਬਈ ਹੁਣ ਜਿਹੜੀਆਂ ਕਣਕਾਂ ਹੈ, ਕਣਕਾਂ ਨੂੰ ਵੇਖੋ ਹੁਣ ਤੁਸੀਂ ਦਸ ਨਵੰਬਰ ਤੋਂ ਮੰਨ ਕੇ ਚੱਲੋ ਬੀਜੀ ਹੈ ਕਣਕ, ਦਸ ਨਵੰਬਰ ਅਤੇ ਦਸ ਦਸੰਬਰ, ਦਸ ਜਨਵਰੀ, ਦੋ ਮਹੀਨੇ ਅਤੇ ਵੀਹ ਦਿਨਾਂ ਉੱਤੇ ਹੋ ਗਏ, ਦੋ ਮਹੀਨੇ ਵੀਹ ਦਿਨ ਹੋ ਗਏ ਕਣਕ ਬੀਜੀ ਨੂੰ। ਜਿਨ੍ਹਾਂ ਨੇ ਬਾਈਆਂ ਦਿਨਾਂ ਤੋਂ ਪਾਣੀ ਲਾਤਾ ਸੀ ਕਣਕ ਨੂੰ, ਉਹ ਹੁਣ ਤੁਸੀਂ ਵੇਖ ਲਓ ਵੀ ਕਿੰਨਾ ਟਾਈਮ ਹੋ ਗਿਆ ਪਾਣੀ ਲੱਗੇ ਨੂੰ। ਜਿਹਨੇ ਮਹੀਨੇ ਤੋਂ ਲਾਇਆ ਉਹਨੂੰ ਇੱਕ ਮਹੀਨਾ ਵੀਹ ਦਿਨ ਹੋ ਗਏ। ਹੁਣ ਜਿਹੜਾ ਪਾਣੀ ਹੈ, ਬਹੁਤ ਭਰਾਵਾਂ ਨੇ ਤਾਂ ਲਾਤਾ ਹੋਊਗਾ ਪਾਣੀ ਦੂਜਾ, ਬਹੁਤਾਂ ਨੇ ਲਾਤੇ ਸੀਗੇ ਜਦੋਂ ਮੀਂਹ ਪਿਆ ਉਦੋਂ ਪਹਿਲਾਂ, ਅਤੇ ਪਰ ਮੀਂਹ ਪਏ ਤੋਂ ਬਾਅਦ ਰੁਕ ਗਏ ਸੀਗੇ ਕਿਉਂਕਿ ਮੀਂਹ ਪੈ ਗਿਆ ਸੀ, ਵਧੀਆ ਮੀਂਹ ਸੀਗਾ। ਪਰ ਇੱਕ ਗੱਲ ਜ਼ਰੂਰ ਹੈ, ਜੇ ਮੀਂਹ ਪੈ ਜੇ ਨਾ ਅਤੇ ਇੱਕ ਵਾਰੀ ਤਾਂ ਪਾਣੀ ਦਾ ਕੰਮ ਕਰ ਜਾਂਦਾ, ਪਰ ਉਦੋਂ ਬਾਅਦ ਪਾਣੀ ਦੀ ਲੋੜ ਜ਼ਰੂਰ ਪੈਂਦੀ ਆ ਵੀ ਦੂਜੇ ਪਾਣੀ ਦੀ। ਅਤੇ ਆਪਾਂ ਮੀਂਹ 'ਤੇ ਰਹਿ ਜਾਂਦੇ ਹਾਂ ਅਤੇ ਕਈ ਵਾਰੀ ਨਾ ਆਪਾਂ ਨੁਕਸਾਨ ਕਰਾ ਦਿੰਦੇ ਹਾਂ। ਹੁਣ ਜਿਵੇਂ ਕਣਕਾਂ ਵੇਖੀਏ ਆਪਾਂ ਤਾਂ ਕਣਕਾਂ ਸੋਹਣੀਆਂ ਦੀਂਹਦੀਆਂ, ਕਣਕਾਂ 'ਚ ਕੋਈ ਆਪਾਂ ਨੂੰ ਨੁਕਸ ਨਹੀਂ ਦੀਂਹਦਾ, ਵਧੀਆ ਵਧੀਆ ਫੋਟ ਕੀਤੀ ਹੈ, ਵਧੀਆ ਕੱਦ ਕਾਠ ਹੈ, ਰੰਗ ਵਧੀਆ, ਕੋਈ ਪੀਲੀਆਂ ਨਹੀਂ। ਅਤੇ ਜਿਹੜੀ ਗੱਲ ਹੈਗੀ ਆ ਨਾ ਵੀ ਜਿਵੇਂ ਆਪਾਂ ਇੱਕ ਪਾਣੀ 'ਤੇ ਹੀ ਸਾਰੀਆਂ ਰੇਹਾਂ ਪਾ ਤੀਆਂ ਅਤੇ ਉਹਦੇ ਕਰਕੇ ਨਾ ਕਣਕਾਂ ਜਦੋਂ ਧੁੱਪ ਲੱਗਦੀ ਹੈ ਥੋੜ੍ਹੀਆਂ ਜਿਹੀਆਂ ਐਂ ਜਿਹਾ ਲੱਗਦੀਆਂ ਜਿਵੇਂ ਕੁਮਲਾਉਂਦੀਆਂ ਜਿਹੀਆਂ ਹੁੰਦੀਆਂ ਵੀ ਲੌਂਕਦੀਆਂ ਜਿਹੀਆਂ ਐਂ ਹੋਣਗੀਆਂ ਕਣਕਾਂ, ਤੁਸੀਂ ਵੇਖਿਓ। ਅਤੇ ਉਹ ਨਾ ਪਾਣੀ ਭਾਲਦੀ ਆ ਕਣਕ। ਅਤੇ ਹੁਣ ਆਪਾਂ ਫੇਰ ਜਿਵੇਂ ਗੱਲ ਚੱਲੀ ਜਾਂਦੀ ਹੈ ਵੀ ਮੌਸਮ ਖਰਾਬ ਹੋਊਗਾ, ਫਰ ਪਤਾ ਨਹੀਂ ਕਿੰਨੀ ਫਰਵਰੀ ਨੂੰ ਮੀਂਹ ਪੈਣਾ ਅੱਗੇ, ਅਤੇ ਪਰ ਉਹਦਾ ਪਤਾ ਨਹੀਂ ਪੈਣਾ ਕਿ ਨਹੀਂ ਪੈਣਾ। ਅਤੇ ਪਰ ਕਈ ਇਲਾਕਿਆਂ 'ਚ ਇਹ ਵੀ ਹੈਗਾ ਵੀ ਮੀਂਹ ਪੈ ਵੀ ਜਾਂਦਾ। ਉਹ ਜਿੱਥੇ ਆਪਾਂ ਨੂੰ ਹੈਗਾ ਵੀ ਮੀਂਹ ਪੈ ਜਾਂਦਾ ਜਿਹੜੇ ਏਰੀਏ 'ਚ ਪਤਾ ਐਂ ਲੱਗਦਾ ਵੀ ਜਿੱਥੇ ਜ਼ਿਆਦਾ ਚਾਂਸ ਦੱਸਦੇ ਮੀਂਹ ਦੇ ਵੀ ਉੱਥੇ ਪੈ ਸਕਦਾ, ਉੱਥੇ ਆਪਾਂ ਭਲਾ ਖੜ੍ਹ ਜਾਈਏ। ਜਿੱਥੇ ਘੱਟ ਚਾਂਸ ਆ ਉੱਥੇ ਆਪਾਂ ਨੂੰ ਪਾਣੀ ਨਾ ਜ਼ਰੂਰ ਲਾਉਣਾ ਚਾਹੀਦਾ।
ਕਿਉਂਕਿ ਦੂਜੇ ਪਾਣੀ ਨਾਲ ਨਾ ਕਣਕ ਨੇ ਜਿੰਨੀਆਂ ਰੇਹਾਂ ਪਈਆਂ ਅਤੇ ਜਿਹੜੀ ਧੁੱਪ ਲੱਗਦੀ ਹੈ ਅਤੇ ਕਣਕ ਨੇ ਨਾ ਪੂਰੀ ਫਸ ਜਾਣਾ, ਪੂਰੀ ਵਧੀਆ, ਪੂਰੀ ਭਾਰੀ ਕਣਕ ਹੋ ਜਾਣੀ ਉਹਦੇ ਨਾਲ। ਅਤੇ ਜਿਹੜਾ ਕੋਈ ਮਾੜਾ ਮੋਟਾ ਆਪਾਂ ਨੂੰ ਲੱਗਦਾ ਵੀ ਕੁਮਲਾਉਂਦੀ ਹੈ ਜਾਂ ਜਾਨ ਜਿਹੀ ਨਿਕਲਦੀ ਹੈ ਕਣਕ ਦੀ, ਉਹ ਉਹ ਵੀ ਸੈੱਟ ਹੋ ਜੂਗੀ। ਉਹਦਾ ਇਹੀ ਕਾਰਨ ਹੈ ਵੀ ਰੇਹਾਂ ਜ਼ਿਆਦਾ ਪਈਆਂ ਵੀਆਂ ਜਿਹੜੀਆਂ ਇੱਕੇ ਪਾਣੀ 'ਤੇ ਪੈ ਗਈਆਂ। ਨਹੀਂ ਪਹਿਲਾਂ ਪਤਾ ਕੀ ਹੁੰਦਾ ਸੀ, ਆਪਾਂ ਇੱਕ ਰੇਹ ਪਾਉਂਦੇ ਸੀ ਪਾਣੀ ਲਾ ਕੇ, ਦੂਜੀ ਰੇਹ ਉਦੋਂ ਬਾਅਦ ਹਫ਼ਤਾ ਦਸ ਦਿਨ ਬਾਅਦ, ਅਤੇ ਐਂ ਕਰਕੇ ਵੀਹ ਦਿਨ ਲੰਘ ਜਾਂਦੇ ਸੀ ਅਤੇ ਫਿਰ ਆਪਾਂ ਪਾਉਂਦੇ ਸੀ ਪਾਣੀ ਲਾ ਕੇ, ਦੂਜਾ ਪਾਣੀ ਲਾ ਕੇ। ਜਾਂ ਜੇ ਆਪਾਂ ਪਹਿਲੇ ਪਾਣੀ 'ਤੇ ਪਾ ਦਿੰਦੇ ਸੀ ਅਤੇ ਮੀਂਹ ਕਣੀ ਨਹੀਂ ਪੈਂਦਾ ਸੀ ਅਤੇ ਆਪਾਂ ਦੂਜਾ ਪਾਣੀ ਨਾ ਛੇਤੀ ਲੱਗ ਜਾਂਦਾ ਸੀ ਹੁਣ ਦੇ ਹਿਸਾਬ ਨਾਲ, ਅਤੇ ਉਹ ਫਿਰ ਕਣਕਾਂ ਵਧੀਆ ਫੁੱਟ ਵੀ ਵਧੀਆ ਕਰਦੀਆਂ ਸੀ। ਅਤੇ ਆਪਣਾ ਦੂਜਾ ਪਾਣੀ ਐਤਕੀ ਮੀਂਹ ਨੇ ਕਰਤਾ, ਦੂਜੇ ਪਾਣੀ ਦਾ ਕੰਮ, ਅਤੇ ਉਹਨੂੰ ਵੀ ਟਾਈਮ ਬਹੁਤ ਹੋ ਗਿਆ ਹੁਣ। ਪਾਣੀ ਮੀਂਹ ਤੋਂ ਬਾਅਦ ਵੀ ਪਾਣੀ ਜ਼ਰੂਰ ਭਾਲਦੀ ਹੈ ਫਸਲ। ਕਈ ਵਾਰੀ ਆਪਾਂ ਵੇਖਿਆ ਹੋਊਗਾ ਜਦੋਂ ਆਪਣੇ ਪੱਠੇ ਹੁੰਦੇ ਆ, ਆਪਾਂ ਪੱਠਿਆਂ ਨੂੰ ਪਾਣੀ ਲਾਉਣ ਦੀ ਵਿਉਂਤ ਕਰਦੇ ਤਾਂ ਮੀਂਹ ਪੈ ਗਿਆ, ਆਪਾਂ ਮੀਂਹ 'ਤੇ ਰਹਿ ਜਾਂਦੇ ਹਾਂ। ਮੀਂਹ ਤੋਂ ਬਾਅਦ ਵੀ ਨਾ ਜੇ ਪਾਣੀ ਮੀਂਹ ਜਦੋਂ ਪੈ ਜਾਂਦਾ, ਉਦੋਂ ਬਾਅਦ ਜਦੋਂ ਥੋੜ੍ਹਾ ਜਿਹਾ ਬੱਤਰ ਆ ਜਾਂਦਾ, ਪਾਣੀ ਲਾ ਦਈਏ ਤਾਂ ਪੱਠੇ ਦੁੱਗਣੇ ਭਾਰੇ ਹੁੰਦੇ ਆ ਅਤੇ ਜ਼ਿਆਦਾ ਆਪਾਂ ਨੂੰ ਜਮਾ ਦਿੰਦੇ ਆ। ਉਹੀ ਹਿਸਾਬ ਹੈ ਹੁਣ ਜਿਵੇਂ ਮੀਂਹ ਪਏ ਤੋਂ ਬਾਅਦ ਖੁਸ਼ਕੀ ਜਿਹੀ ਬਣ ਜਾਂਦੀ ਹੈ ਅਤੇ ਉਹ ਜੇ ਪਾਣੀ ਲੱਗੂਗਾ ਤਾਂ ਕਣਕਾਂ ਨੂੰ ਜਿਹੜਾ ਹੁਣ ਪਾਣੀ ਲੱਗੂਗਾ ਉਹ ਘਿਓ ਵਾਂਗੂ ਲੱਗੂਗਾ ਅਤੇ ਨਾਲੇ ਕਣਕਾਂ ਮੱਛਰ ਜਾਣੀਆਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜਿਹੜੀ ਜਵਾਨੀ ਆਉਣੀ ਹੈ ਉਹ ਉਹ ਆਊਗੀ ਕਣਕਾਂ 'ਤੇ ਹੁਣ। ਅਤੇ ਬਾਕੀ ਇਹ ਅੱਗੇ ਰੁੱਤ ਵੀ ਇਹਦੀ ਆਉਣੀ ਆ ਨਿਸਰਨ ਦੀ, ਅਤੇ ਨਾਲੇ ਇਹ ਲੌਂਕਦੀਆਂ ਜਿਹੀਆਂ ਜ਼ਰੂਰ ਹੈ, ਵੇਖ ਲਿਓ ਤੁਸੀਂ ਵੀ ਕਣਕ ਨਾ ਲੌਂਕਦੀ ਜਿਹੀ ਹੈ ਅਤੇ ਉਹ ਵੀ ਸੈੱਟ ਹੋ ਜੂਗੀ ਜਦੋਂ ਪਾਣੀ ਲੱਗ ਗਿਆ, ਕਣਕ ਮਜ਼ਬੂਤ ਹੋ ਜਾਣਗੇ ਮੁੱਢ, ਅਤੇ ਜਿਹੜੀਆਂ ਹੈਗੀਆਂ ਮੁੱਢ ਹੈ, ਜਿਹੜੇ ਇਹਦੀਆਂ ਸ਼ਾਖਾਵਾਂ ਇਹ ਵੀ ਮਜ਼ਬੂਤ ਹੋ ਜਾਣਗੀਆਂ। ਹੁਣ ਜਿਵੇਂ ਤਿੰਨ ਸੌ ਤਿੰਨ ਕਣਕ ਦੀਆਂ, ਹੁਣ ਜਿਵੇਂ ਤਿੰਨ ਸੌ ਤਿੰਨ ਕਣਕ ਹੈ, ਤਿੰਨ ਸੌ ਤਿੰਨ ਕਣਕ ਤਾਂ ਵੈਸੇ ਇਹਦੇ ਮੁੱਢ ਬਹੁਤ ਮਜ਼ਬੂਤ ਹੁੰਦੇ, ਯਾਨੀ ਕਿ ਇਹਦੀ ਜਿਹੜਾ ਮੁੱਢ ਆਪਾਂ ਕਹਿ ਦਿੰਦੇ ਹਾਂ, ਪਰ ਇਹ ਵਾਹ ਕੇ ਬੀਜੀ ਕਣਕ ਡਿੱਗਦੀ ਬਹੁਤ ਆ, ਹੈ ਨਾ। ਅਤੇ ਇਸੇ ਕਰਕੇ ਜੇ ਹੁਣ ਪਾਣੀ ਲੱਗ ਜੇ ਤਾਂ ਜੜ੍ਹਾਂ ਮਜ਼ਬੂਤ ਹੋ ਜਾਣੀਆਂ, ਕੋਈ ਫਰਕ ਪਊਗਾ। ਬਾਕੀ ਜਦੋਂ ਆਪਾਂ ਤੀਜਾ ਪਾਣੀ ਲਾਵਾਂਗੇ ਅਤੇ ਕਣਕ ਨੂੰ ਜਿਹੜਾ ਹੈਗਾ ਵਾਹਣ ਜ਼ਿਆਦਾ ਸੁੱਕਿਆ ਨਾ ਹੋਊਗਾ ਅਤੇ ਥੋੜ੍ਹਾ ਜਿਹਾ ਅੱਲੇ ਵੱਤ ਲੱਗ ਜਾਊਗਾ ਅਤੇ ਕਣਕ ਨੇ ਫਿਰ ਨਾ ਡਿੱਗਣਾ ਨਹੀਂ ਆ, ਡਿੱਗਣ ਤਾਂ ਬਹੁਤ ਬਚਤ ਹੋ ਜੂਗੀ, ਡਿੱਗਣ ਤੋਂ ਬਚਾਅ ਹੋ ਜਾਊਗਾ। ਅਤੇ ਇਹਦੇ ਕਰਕੇ ਪਾਣੀ ਹੁਣ ਆਪਾਂ ਜੇ ਇੱਕ ਪਾਣੀ ਲਾ ਦਿੰਦੇ ਹਾਂ ਅਤੇ ਇਹ ਤੋਂ ਬਾਅਦ ਇੱਕ ਪਾਣੀ ਨਾਲ ਹੋਰ ਕਣਕ ਪੱਕ ਜੂਗੀ, ਕਿਉਂਕਿ ਤਿੰਨ ਪਾਣੀਆਂ ਨਾਲ ਕਣਕ ਪੱਕ ਜੂਗੀ। ਅਤੇ ਜਿਹੜੀਆਂ ਕਣਕਾਂ ਤਿੰਨ ਪਾਣੀ ਨਾਲ ਪੱਕਦੀਆਂ, ਉਹਨਾਂ ਦੇ ਕਣਕਾਂ ਦੇ ਝਾੜ ਵੀ ਚੰਗੇ ਹੁੰਦੇ ਆ ਅਤੇ ਜਿਹੜੇ ਦਾਣੇ ਆ ਉਹ ਵੀ ਮੋਟੇ ਹੁੰਦੇ ਆ ਅਤੇ ਝਾੜ ਵੀ ਵਧੀਆ ਬਣ ਜਾਂਦਾ। ਅਤੇ ਪਿਛਲੇ ਸਾਲਾਂ 'ਚ ਆਪਾਂ ਇਹ ਵੇਖਿਆ ਤਜਰਬਾ ਵੀ ਜਿਹੜੀਆਂ ਕਣਕਾਂ ਨੂੰ ਤਿੰਨ ਪਾਣੀ ਲੱਗੇ ਆ ਅਤੇ ਪੱਕੀਆਂ ਵੱਢੀਆਂ, ਉਹ ਕਣਕਾਂ ਦੇ ਝਾੜ ਵਧੀਆ, ਅਤੇ ਜਿਨ੍ਹਾਂ ਨੂੰ ਪੰਜ ਪੰਜ ਪਾਣੀ ਲਾ ਤੇ, ਛੇ ਛੇ ਪਾਣੀ ਲਾ ਤੇ, ਅਤੇ ਉਹਨਾਂ ਦੇ ਝਾੜ ਥੋੜ੍ਹੇ ਜਿਹੇ ਡਾਊਨ ਪੈ ਜਾਂਦੇ ਆ। ਪਤਾ ਨਹੀਂ ਕੀ ਕਾਰਨ ਹੈ ਇਹ, ਅਤੇ ਪਤਾ ਨਹੀਂ ਤਾਂ ਵੀ ਦਾਣੇ ਦੂਣੇ ਕਮਜ਼ੋਰ ਹੋ ਜਾਂਦੇ ਜ਼ਿਆਦਾ ਪਾਣੀ ਲੱਗਣ ਨਾਲ। ਜਦੋਂ ਆਪਾਂ ਕਣਕ ਨਿਸਰੀ ਤੋਂ ਬਾਅਦ ਥੋੜ੍ਹਾ ਜਿਹਾ ਥੋੜ੍ਹੇ ਜਿਹੇ ਦਾਣੇ ਬਣ ਜਾਂਦੇ ਆ, ਯਾਨੀ ਕਿ ਦੁੱਧ ਜਿਹਾ ਬਣਨ ਲੱਗਦਾ, ਉਦੋਂ ਆਪਾਂ ਪਾਣੀ ਲਾ ਦਿੰਦੇ ਹਾਂ। ਮੀਂਹ ਮੂੰਹ ਮੀਂਹ ਹਨੇਰੀ ਆ ਜਾਂਦੇ ਹੈ ਅਤੇ ਕਣਕ ਹਿੱਲ ਜਾਂਦੀ, ਜੜ੍ਹਾਂ ਕਮਜ਼ੋਰ ਹੋ ਜਾਂਦੀਆਂ, ਤਾਂ ਕਰਕੇ। ਅਤੇ ਪਤਾ ਨਹੀਂ ਕੀ ਕਾਰਨ ਹੈ, ਪਰਮਾਤਮਾ ਨੂੰ ਪਤਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।